ਕੱਪੜਾ ਆਪਾਂ ਨੇ ਡਬਲ ਕਰਕੇ ਰੱਖ ਲਿਆ। ਤੇਰ੍ਹਾਂ ਤੇਰ੍ਹਾਂ ਇੰਚ ਦੇ ਤਿੰਨ ਨਿਸ਼ਾਨ ਲਗਾ ਕੇ ਇਹਦੀ ਲੰਬਾਈ ਕੱਟ ਲੈਣੀ ਹੈ। ਬਾਰਾਂ ਕੁ ਇੰਚ ਦੀ ਇਹਦੀ ਚੌੜਾਈ ਹੈ ਅਤੇ ਆਪਾਂ ਨੇ ਇਹਨਾਂ ਨੂੰ ਕਟਿੰਗ ਕਰ ਲੈਣੀ, ਸਕੇਲ ਪੱਟੀ ਨਾਲ ਸਿੱਧਾ ਕਰ ਲੈਣਾ। ਇਹ ਕੁੜੀਆਂ ਦੇ ਸਿੱਖਣ ਆਪਾਂ ਨੂੰ ਉਹਨਾਂ ਆਪਾਂ ਉਹਨਾਂ ਨੂੰ ਲੱਗਿਆ ਡੇਢ ਕੁ ਸਾਲ ਦੇ ਬੱਚੇ ਦਾ ਨਾਪ, ਨਾਪ ਤਾਂ ਆਪਣੇ ਕੋਲ ਹੈ ਨਹੀਂ ਸੀ ਅਤੇ ਕੁੜੀਆਂ ਨੂੰ ਆਪਾਂ ਨੇ ਐਵੇਂ ਅੰਦਾਜ਼ੇ ਨਾਲ ਦੱਸ ਦੇਣਾ। ਪਹਿਲਾਂ ਇਹਨਾਂ ਨੂੰ ਆਪਾਂ ਨੇ ਅਖਬਾਰਾਂ 'ਤੇ ਦੱਸਿਆ ਅਤੇ ਹੁਣ ਇਹ ਛੋਟੇ ਛੋਟੇ ਕੱਟ ਪੀਸ ਪਏ ਸੀ ਕੱਪੜਿਆਂ ਦੇ ਬਚੇ ਹੋਏ, ਮੇਰੇ ਹੀ ਸੂਟ ਨਾਲ ਦਾ ਬਚੇ ਹੋਏ ਸੀ ਅਤੇ ਆਪਾਂ ਇਹਦੇ ਉੱਤੇ ਇਹਨਾਂ ਨੂੰ ਦੱਸ ਦੇਣਾ। ਦੋਨੋਂ ਪੱਲੇ ਆਪਾਂ ਨੇ ਇੱਕ ਦੂਜੇ ਦੇ ਉੱਤੇ ਦੂਹਰੇ ਮੋੜ ਕੇ ਰੱਖ ਲਏ ਨੇ। ਦੋ ਕੁ ਇੰਚ ਦਾ ਆਪਾਂ ਨੇ ਇਹ ਨਿਸ਼ਾਨ ਲਗਾ ਦੇਣਾ ਹੈ ਗਲੇ ਦਾ ਅਤੇ ਪੰਜ ਇੰਚ ਦਾ ਆਪਾਂ ਨੇ ਤੀਰਾ ਰੱਖ ਲਿਆ ਟੋਟਲ। ਪੰਜ ਇੰਚ ਦਾ ਨੀਚੇ ਨੂੰ ਮਾਰਕ ਕਰ ਲਿਆ। ਇਹਨੂੰ ਆਪਾਂ ਨੇ ਥੋੜ੍ਹੀ ਜਿਹੀ ਗੁਲਾਈ ਪਾ ਕੇ ਕਟਿੰਗ ਕਰ ਲੈਣੀ। ਇਹ ਆਪਾਂ ਸਿਰਫ ਇਸ ਕੁੜੀਆਂ ਨੂੰ ਸਿਖਾ ਹੀ ਰਹੇ ਹਾਂ, ਇਹ ਨਾਪ ਵੈਸੇ ਕਿਸੇ ਦਾ ਹੈ ਨਹੀਂ। ਛੋਟਿਆਂ 'ਤੇ ਸਿੱਖ ਲੈਣਗੇ ਅਤੇ ਵੱਡਿਆਂ 'ਤੇ ਫਿਰ ਸਫਾਈ ਆਵੇਗੀ। ਇਹ ਦੋਨੋਂ ਅਗਲੇ ਪੱਲੇ ਚੱਕ ਕੇ ਅੱਗੇ ਦੀ ਕਾਟ ਪਾ ਦੇਣੀ ਹੈ। ਪਿੱਛੇ ਵਾਲੇ ਦੀ ਆਪਾਂ ਨੇ ਡੇਢ ਕੁ ਇੰਚ ਦੀ ਕਾਟ ਪਾਤੀ ਅਤੇ ਅੱਗੇ ਵਾਲੇ ਗਲ ਨੂੰ ਆਪਾਂ ਨੇ ਢਾਈ ਦੋ ਦੋ ਇੰਚ ਰੱਖਿਆ ਏ। ਇਹ ਗਲਾ ਆਪਾਂ ਨੇ ਬਣਾਉਣਾ ਪੱਟੀ ਵਾਲਾ। ਪੰਜ ਇੰਚ ਦਾ ਆਪਾਂ ਨੇ ਨਿਸ਼ਾਨ ਲਾ ਲੈਣਾ ਇੱਕ ਅਤੇ ਇਹਨੂੰ ਆਪਾਂ ਨੇ ਸਿੱਧਾ ਹੀ ਕੱਟ ਦੇਣਾ। ਅੱਧੇ ਇੰਚ ਦੀ ਆਪਾਂ ਨੇ ਤੀਰੇ ਦੀ ਡਾਊਨ ਕੱਟ ਪਾ ਦਿੱਤੀ ਹੈ ਅਤੇ ਆਪਾਂ ਨੇ ਦਸ ਚੈਸਟ ਵੈਸਟ ਅਤੇ ਹਿੱਪ ਦਸ ਇੰਚ ਆਪਾਂ ਨੇ ਪੰਜ ਪੰਜ 'ਤੇ ਮਾਰਕ ਕਰ ਲਿਆ। ਦੂਜੀ ਸਾਈਡ ਵੀ ਉਸ ਤਰ੍ਹਾਂ ਹੀ ਨਿਸ਼ਾਨ ਲਗਾ ਦੇਣਾ। ਇਸ ਤੋਂ ਬਾਅਦ ਆਪਾਂ ਨੇ ਇਹਦੀ ਪੱਟੀ ਥੋੜ੍ਹੀ ਜਿਹੀ ਇਸ ਤੋਂ ਜਿੱਥੇ ਕੱਟ ਲਾਇਆ ਸੀ ਉਸ ਤੋਂ ਦੋ ਕੁ ਇੰਚ ਵੱਧ ਰੱਖ ਕੇ ਕੱਟ ਲੈਣੀ ਹੈ।
ਇਹ ਆਪਾਂ ਛੋਟੇ ਛੋਟੇ ਬਚੇ ਹੋਏ ਕੱਪੜੇ ਦੀਆਂ ਬਾਹਾਂ ਵੀ ਬਣਾ ਲਾਂਗੇ। ਇਹ ਕੱਟ ਤਾਂ ਮੈਂ ਦੇਣਾ ਅਤੇ ਬਾਕੀ ਇਹ ਕੁੜੀਆਂ ਆਪੇ ਸਿਉਣਗੀਆਂ, ਕਿਸ ਤਰ੍ਹਾਂ ਸਿਉਣੀ ਬਾਅਦ 'ਚ ਦੇਖਾਂਗੇ। ਇਹ ਆਪਾਂ ਇੱਕ ਹੇਠਾਂ ਸਕਰਟ ਵਾਲਾ ਕੱਪੜਾ ਛੇ ਛੇ ਇੰਚ ਦੇ ਨਿਸ਼ਾਨ ਲਗਾ ਲਏ ਨੇ। ਚੌਦਾਂ ਕੁ ਇੰਚ ਇਹਦੀ ਲੰਬਾਈ ਹੈ। ਚਾਰ ਕਲੀਆਂ ਬਣ ਜਾਣੀਆਂ, ਚਾਰੇ ਕਲੀਆਂ ਆਪਾਂ ਨੇ ਕੱਟ ਲੈਣੀਆਂ ਨੇ। ਕੱਟਣ ਤੋਂ ਬਾਅਦ ਇਹਨਾਂ ਨੂੰ ਇਸ ਤਰ੍ਹਾਂ ਰੱਖ ਲੈਣਾ ਆਪਾਂ ਨੇ। ਇਹਨਾਂ ਨੂੰ ਗੋਲਾਈ ਪਾਉਣ ਦੇ ਲਈ ਆਪਾਂ ਨੇ ਹਲਕੀ ਹਲਕੀ ਜਿਹੀ ਕੋਰਨਰ 'ਤੇ ਕਟਿੰਗ ਕਰ ਦੇਣੀ ਹੈ। ਅਤੇ ਇਹਦੇ ਵਿੱਚ ਆਪਾਂ ਨੇ ਕਮੀਜ਼ ਨਾਲ ਦੀਆਂ ਛੋਟੀ ਛੋਟੀਆਂ ਦੋ ਕਲੀਆਂ ਪਾ ਦੇਣੀਆਂ ਨੇ, ਲੰਬਾਈ ਅਤੇ ਚੌੜਾਈ ਇਹਦੀ ਵੱਧ ਜੂਗੀ। ਅਤੇ ਇਹ ਫਾਈਨਲ ਲੁੱਕ ਕੁੜੀਆਂ ਨੇ ਬਣਾ ਤਾ ਜੀ। ਸਫਾਈ ਘੱਟ ਹੈ ਪਰ ਵਧੀਆ ਬਣਾ ਤਾ, ਬਾਕੀ ਤੁਸੀਂ ਦੱਸਿਓ ਕਿੱਦਾਂ ਬਣਿਆ। ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਜ਼ਰੂਰ।